Waheguru ਕਹਿ ਭਾਵ ਅਤੀਵਾ।
ਜਦੋਂ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਜੀ ਦੀ ਮੂਰਤ ਦੂਰੋਂ ਵੇਖੀ ਤੇ ਰਸਨਾ ਵਿੱਚੋਂ ਵਾਹਿਗੁਰੂ ਸ਼ਬਦ ਨਿਕਲਿਆ। ਬੜੇ ਪਿਆਰ ਦੇ ਨਾਲ ਰਾਜਾ ਰਤਨ ਰਾਏ ਵਾਹਿਗੁਰੂ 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 ਜਪਦਾ ਏ। ਇੱਕ ਕਹਿਣ ਲੱਗਾ ਵੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਹੜਾ ਵਾਹਿਗੁਰੂ ਲਿਖਿਆ ਹੈ? ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਾਣੀ ਵਿੱਚ ਜਿੱਥੇ ਭੱਟਾਂ ਦੇ ਸਵਈਏ ਆਉਂਦੇ ਨੇ, ਉਥੇ ਬੇਅੰਤ ਵਾਰੀ ਵਾਹਿਗੁਰੂ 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 ਸ਼ਬਦ ਆਉਂਦਾ। ਇੱਕ ਆਖੇ ਜੀ, ਕਿਉਂਕਿ ਅੱਜ ਕੱਲ੍ਹ ਸਾਰੇ ਗਿਆਨੀ ਜ਼ਿਆਦੇ ਬਣਦੇ ਨੇ, ਆਖੇ ਜੀ ਉਹ ਭੱਟਾਂ ਦੇ ਸਵਈਏ ਨੇ, ਤੇ ਜੇ ਭੱਟਾਂ ਦੇ ਸਵਈਏ ਨੇ ਤੇ ਉਹ ਬਾਣੀ ਨਹੀਂ? ਭੱਟਾਂ ਦੇ ਸਵਈਏ ਵੀ ਤਾਂ ਬਾਣੀ ਹੈ ਨਾ ਗੁਰੂ ਸਾਹਿਬ ਦੀ। ਉਹ ਬਾਣੀ ਮਹਾਰਾਜ ਨੇ ਦਰਜ ਕੀਤੀ ਹੈ ਤੇ ਉਹਦੇ ਵਿੱਚ ਸਤਿਗੁਰੂ ਜੀ ਨੇ ਪਹਿਲਾਂ ਬਾਣੀ ਨੂੰ ਸੁਣਿਆ, ਪਰਖਿਆ, ਫਿਰ ਉਹਨੂੰ ਦਰਜ ਕੀਤਾ। ਤੇ ਭੱਟਾਂ ਕੋਲੋਂ ਵਾਹਿਗੁਰੂ ਸ਼ਬਦ ਕਿੱਥੋਂ ਆ ਗਿਆ? ਭੱਟਾਂ ਨੇ ਵੀ ਤਾਂ ਉਹ ਮੰਤਰ ਜਿਹੜਾ ਸੀ ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਹੀ ਪ੍ਰਾਪਤ ਕੀਤਾ ਹੈ ਨਾ। 17 ਭੱਟ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ, ਤੇ 17 ਦੇ 17 ਭੱਟ ਮਹਾਰਾਜ ਨੂੰ ਮਿਲਦੇ ਨੇ। ਗੁਰੂ ਨਾਨਕ ਸਾਹਿਬ ਜੀ ਤੋਂ ਲੈ ਕੇ ਪੰਜਵੇਂ ਪਾਤਸ਼ਾਹ ਤਾਈਂ ਉਸਤਤੀ ਕਰਦੇ ਨੇ ਮਹਾਰਾਜ ਦੀ। ਤੇ ਜਦੋਂ ਉਸਤਤੀ ਕਰਦੇ ਨੇ, ਜਿਸ ਤਰ੍ਹਾਂ ਉਸਤਤੀ ਉਹਨਾਂ ਨੇ ਕੀਤੀ, ਜਿਹੜਾ ਗੁਰੂ ਕਾ ਮੰਤਰ ਉਥੋਂ ਪ੍ਰਾਪਤ ਕੀਤਾ, ਉਸੇ ਹੀ ਮੰਤਰ ਦੇ ਨਾਲ ਉਹ ਸਤਿਗੁਰਾਂ ਦੀ ਫਿਰ ਉਪਮਾ ਕਰਦੇ ਨੇ। ਵਾਹਿਗੁਰੂ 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 ਵਾਹੇ ਜੀਓ। ਇਹ ਸਾਰੇ ਬਚਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਨੇ। ਭੱਟਾਂ ਕੋਲ ਵਾਹਿਗੁਰੂ ਸ਼ਬਦ ਫਿਰ ਆਇਆ ਕਿੱਥੋਂ ਜੇ ਭੱਟਾਂ ਨੇ ਉਚਾਰ ਦਿੱਤਾ ਹੈ? ਭੱਟਾਂ ਨੂੰ ਵੀ ਤਾਂ ਮੰਤਰ ਗੁਰੂ ਨੇ ਦਿੱਤਾ ਹੈ ਨਾ। ਫਿਰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਮੈਂ ਗੁਰੂ ਤੋਂ ਬਲਿਹਾਰ ਜਾਵਾਂ, ਵਾਹਿਗੁਰੂ ਸੱਚ ਮੰਤਰ ਦ੍ਰਿੜਾਇਆ। ਜਿਹੜਾ ਵਾਹਿਗੁਰੂ ਸ਼ਬਦ ਹੈ ਇਹ ਮੇਰੇ ਗੁਰੂ ਨੇ ਮੈਨੂੰ ਦ੍ਰਿੜ ਕਰਾਇਆ। ਫਿਰ ਆਪਾਂ ਸ਼ਬਦ ਅਕਸਰ ਪੜ੍ਹਦੇ ਹਾਂ, ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹ ਵਾਹਿਗੁਰੂ ਸ਼ਬਦ ਗੁਰੂ ਦਾ ਮੰਤਰ ਹੈ। ਤੇ ਭਾਈ ਗੁਰਦਾਸ ਜੀ ਕੋਲੋਂ ਇਹ ਮੰਤਰ ਕਿੱਥੋਂ ਆਇਆ? ਉਹਨਾਂ ਨੂੰ ਗੁਰੂ ਨੇ ਦਿੱਤਾ ਜੇ। ਜਨਮ ਸਾਖੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਜੋ ਭਾਈ ਬਾਲਾ ਜੀ ਨੇ ਉਚਾਰਨ ਕੀਤੀ, ਭਾਈ ਪੈੜੇ ਮੋਖੇ ਨੇ ਲਿਖੀ, ਉਸ ਪੁਰਾਤਨ ਜਨਮ ਸਾਖੀ ਦੇ ਵਿੱਚ ਵਾਹਿਗੁਰੂ ਸ਼ਬਦ ਦਾ ਜ਼ਿਕਰ ਆਉਂਦਾ ਹੈ ਕਿ ਅਕਾਲ ਪੁਰਖ ਨੇ ਮੰਤਰ ਮਹਾਰਾਜ ਗੁਰੂ ਨਾਨਕ ਸਾਹਿਬ ਨੂੰ ਦਿੱਤਾ, ਹੁਕਮ ਕੀਤਾ ਵੀ ਇਹ ਨਾਮ ਮੰਤਰ ਦਾ ਪਿਆਲਾ ਭਰ ਕੇ ਆਪ ਪੀਓ ਤੇ ਜਗਤ ਨੂੰ ਪਿਆਓ। ਭਾਵ ਆਪ ਨਾਮ ਜਪਣਾ, ਸਾਰੇ ਜਗਤ ਨੂੰ ਨਾਮ ਜਪਾਉਣਾ ਹੈ। ਤੇ ਨਾਲ ਬਚਨ ਕਰ ਦਿੱਤਾ, ਮੇਰਾ ਨਾਉ ਪਾਰ ਬ੍ਰਹਮ ਪਰਮੇਸ਼ਰ, ਤੇਰਾ ਨਾਉ ਗੁਰ ਪਰਮੇਸ਼ਰ। ਤੁਹਾਡੇ ਵਿੱਚ ਮੇਰੇ ਵਿੱਚ ਅੰਤਰ ਕੋਈ ਨਹੀਂ। ਮੇਰਾ ਨਾਮ ਪਾਰ ਬ੍ਰਹਮ ਪਰਮੇਸ਼ਰ ਹੈ, ਤੁਹਾਡਾ ਨਾਮ ਗੁਰ ਪਰਮੇਸ਼ਰ ਹੈ। ਪਤਾ ਨਹੀਂ ਇਹ ਤਰਕ ਕਰਨ ਵਾਲੇ ਗਿਆਨੀ ਕਿੱਥੋਂ ਪੈਦਾ ਹੋ ਜਾਂਦੇ ਵੀ ਅਖੇ ਜੀ ਵਾਹਿਗੁਰੂ ਮੰਤਰ ਤਾਂ ਮਹਾਰਾਜ ਨੇ ਉਚਾਰਿਆ ਨਹੀਂ। ਭੱਟਾਂ ਦੇ ਕੋਲ ਆਇਆ, ਆਖੇ ਜੀ ਭੱਟਾਂ ਨੇ ਉਚਾਰਿਆ, ਤੇ ਭੱਟਾਂ ਨੇ ਵੀ ਤੇ ਬਾਣੀ ਉਹੀ ਉਚਾਰੀ ਹੈ ਨਾ ਜਿਸ ਬਾਣੀ ਨੂੰ ਸਤਿਗੁਰਾਂ ਨੇ ਤਸਦੀਕ ਕੀਤਾ ਹੈ, ਉਸ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤਾ ਜੇ। ਤੋ ਵਾਹਿਗੁਰੂ ਮੰਤਰ ਜਿਹੜਾ ਇਹ ਸਾਡਾ ਮੰਤਰ ਹੈ ਜਿਹੜਾ ਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਜੇ। ਇਹੋ ਜਿਹੀਆਂ ਫੋਕਟ ਦੀਆਂ ਗੱਲਾਂ ਨਹੀਂ ਕਰੀਦੀਆਂ। ਅੱਜ ਕੱਲ੍ਹ ਤਾਂ ਸਮਾਂ ਹੀ ਇਦਾਂ ਦਾ ਆ ਗਿਆ ਵੀ ਜਣਾ ਖਣਾ ਹੀ ਉਂਗਲ ਚੁੱਕਣ ਲੱਗ ਪਿਆ।